ਅੱਜ ਸਰ, ਅੱਜ ਤਿੰਨ ਪਿੰਡਾਂ ਦੇ ਵਿੱਚ ਯਾਤਰਾ ਕੀਤੀ ਜਾ ਰਹੀ ਹੈ।
ਅਸੀਂ ਰੋਜ਼ ਹੀ ਯੁੱਧ ਨਸ਼ਿਆਂ ਦੇ ਵਿਰੁੱਧ ਜਿਹੜਾ ਉਹਦੇ ਤਹਿਤ ਨਸ਼ਾ ਮੁਕਤੀ ਯਾਤਰਾ ਜਿਹੜੀ ਹੈ ਉਹ ਸਾਰੇ ਪਿੰਡਾਂ ਦੇ ਵਿੱਚ ਕਰ ਰਹੇ ਹਾਂ। ਰੋਜ਼ ਦੇ ਅਸੀਂ ਤਿੰਨ ਪਿੰਡ ਕਰਦੇ ਹਾਂ। ਅੱਜ ਵੀ ਅਸੀਂ ਜਿਹੜਾ ਤਿੰਨ ਪਿੰਡ ਖਾਨੋਵਾਲ, ਗੁੱਜਾ ਪੀਰ ਤੇ ਰੋਖੇ, ਜਿਹੜਾ ਇਹ ਤਿੰਨ ਪਿੰਡ ਜਿਹੜੇ ਅੱਜ ਕੀਤੇ ਆ ਔਰ ਲੋਕਾਂ 'ਚ ਬੜਾ ਉਤਸ਼ਾਹ ਆ। ਸਾਡੀ ਕੋਸ਼ਿਸ਼ ਹੈ ਕਿ ਸਾਡੇ ਪਿੰਡਾਂ ਦੇ ਵਿੱਚੋਂ ਹੀ, ਬਾਰਡਰ ਦਾ ਇਲਾਕਾ ਸਾਡਾ, ਪਾਕਿਸਤਾਨ ਸਾਡੇ ਨਾਲ ਲੱਗਦਾ, ਸਾਨੂੰ ਸਮੱਸਿਆ ਦਿੰਦਾ ਹਮੇਸ਼ਾ, ਸਾਡੇ ਬਾਰਡਰ ਦੇ ਪਾਰ ਤੋਂ ਨਸ਼ੇ ਆ ਜਾਂਦੇ ਆ। ਉਹਨਾਂ ਨੂੰ ਰੋਕਣਾ ਤਾਂ ਹੀ ਸੰਭਵ ਹੈ ਜੇ ਪਿੰਡਾਂ ਦੇ ਲੋਕ ਸਾਡੇ ਨਾਲ ਹੋਣਗੇ। ਸੋ ਅਸੀਂ ਜਿਹੜਾ ਇਹ ਕੋਸ਼ਿਸ਼ ਕਰ ਰਹੇ ਹਾਂ, ਇਹਨੂੰ ਮਤਲਬ ਜਿਹੜਾ ਬੂਰ ਪੈਣਾ ਸ਼ੁਰੂ ਹੋਇਆ, ਬੜੇ ਲੋਕਾਂ ਨੇ ਸਾਡਾ ਸਹਿਯੋਗ ਕੀਤਾ। ਜਿਸ ਦਿਨ ਦਾ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਪਹਿਲੀ ਮਾਰਚ ਤੋਂ ਸ਼ੁਰੂ ਕੀਤਾ ਯੁੱਧ, ਉਦੋਂ ਤੋਂ ਹੀ ਲੋਕਾਂ ਦੇ ਵਿੱਚ ਬੜਾ ਉਤਸ਼ਾਹ ਆ ਔਰ ਮੈਨੂੰ ਪੂਰਾ ਆਸ ਹੈ ਕਿ ਜਲਦੀ ਪੰਜਾਬ ਦੀ ਧਰਤੀ ਤੋਂ ਨਸ਼ੇ ਜਿਹੜੇ ਆ ਉਹ ਖਤਮ ਹੋ ਜਾਣ।
ਬੱਚਿਆਂ 'ਚ ਬੜਾ ਉਤਸ਼ਾਹ ਦੇਖ ਰਿਹਾ।
ਬੱਚੇ, ਨੌਜਵਾਨ, ਇਹਨਾਂ ਬੱਚਿਆਂ ਕਰਕੇ ਆਪਾਂ ਕਰ ਰਹੇ ਹਾਂ ਕਿ ਸਾਡੇ ਆਉਣ ਵਾਲੇ ਬੱਚੇ ਜਿਹੜੇ ਅੱਠਵੀਂ, ਨੌਵੀਂ, ਸੱਤਵੀਂ ਵਾਲੇ ਆ, ਇਹ ਸਾਰੇ ਨਸ਼ਿਆਂ ਤੋਂ ਬਚੇ ਰਹਿਣ। ਅਗਲੀ ਜਵਾਨੀ ਨੂੰ ਕਿੱਦਾਂ ਨਸ਼ਿਆਂ ਤੋਂ ਬਚਾਉਣਾ, ਉਹ ਸਾਡਾ ਮੇਨ ਜਿਹੜਾ ਉਹ ਏਜੰਡਾ।
ਮਹਿਲਾਵਾਂ ਵੀ ਨਜ਼ਰ ਆਈਆਂ ਅੱਜ।
ਮਹਿਲਾਵਾਂ ਵੀ ਆ, ਸਾਡੇ ਸਾਰੇ ਥਾਵਾਂ ਤੇ ਮਹਿਲਾਵਾਂ ਆਉਂਦੀਆਂ, ਤੁਸੀਂ ਉੱਥੇ ਵੇਖੀਆਂ ਹੋਣਗੀਆਂ। ਉੱਥੇ ਪਿੱਛੇ ਵੀ ਖਾਨੋਵਾਲ ਬੜੀਆਂ ਮਹਿਲਾਵਾਂ ਸੀਗੀਆਂ, ਇੱਥੇ ਬਹੁਤ ਮਹਿਲਾਵਾਂ ਜਿਹੜੀਆਂ ਆਉਂਦੀਆਂ। ਇਸ ਕਰਕੇ ਅਸੀਂ ਜਿਹੜਾ ਮਹਿਲਾਵਾਂ, ਬੱਚੇ ਜਿੰਨੇ ਵੀ ਆ, ਸਭ ਨੂੰ ਨਾਲ ਲੈ ਕੇ ਕੰਮ।
ਇਹ ਯਾਤਰਾ ਕਿੰਨੀ ਕੁ ਲਾਹੇਵੰਦ ਹੋਏਗੀ ਆਮ ਲੋਕਾਂ ਲਈ?
ਬਹੁਤ ਵਧੀਆ ਲਾਹੇਵੰਦ ਹੈ, ਜਾਗਰਤੀ ਹੈ, ਲੋਕਾਂ ਦੇ ਅੰਦਰ ਵਿਸ਼ਵਾਸ ਵੱਧ ਗਿਆ ਕਿ ਸਰਕਾਰ ਜਿਹੜੀ ਆ ਉਹ ਮਤਲਬ ਜਿਹੜੀ ਸਾਡੇ ਨਾਲ ਆ। ਤੇ ਸਰਕਾਰ ਪਹਿਲਾਂ ਕਈ ਵਾਰ ਹੁੰਦਾ ਲੋਕਾਂ ਨੂੰ ਕਿ ਯਾਰ ਪੁਲਿਸ ਫੜਦੀ ਨਹੀਂ, ਇੱਦਾਂ ਨਹੀਂ, ਉੱਦਾਂ ਨਹੀਂ। ਹੁਣ ਲੋਕਾਂ ਨੂੰ ਲੱਗਿਆ ਕਿ ਨਹੀਂ, ਸਰਕਾਰ ਨਾਲ ਹੈ। ਇਸ ਕਰਕੇ ਅਸੀਂ ਮਤਲਬ ਜਿਹੜਾ ਇਸ ਗੱਲ ਦੇ ਵਿੱਚ ਯਕੀਨ ਰੱਖਦੇ ਹਾਂ ਕਿ ਇਹ ਜਿਹੜੀ ਮੁਕਤੀ ਨਸ਼ਾ ਮੁਕਤੀ ਯਾਤਰਾ, ਇਹਦੇ ਨਾਲ ਪੰਜਾਬ ਦੇ ਵਿੱਚੋਂ ਨਸ਼ਾ ਖਤਮ ਕਰਨਾ ਜਿਹੜਾ ਬਹੁਤ ਆਸਾਨ ਹੋ।
ਜੀ, ਅੱਜ ਤੁਹਾਡੇ ਪਿੰਡ ਮੰਤਰੀ ਸਾਹਿਬ ਨਸ਼ਾ ਵਿਰੁੱਧ ਯਾਤਰਾ ਕੱਢੀ ਜਾ ਰਹੀ ਹੈ।
ਹਾਂਜੀ ਸਰ, ਅੱਜ ਸਰਦਾਰ ਕੁਲਦੀਪ ਸਿੰਘ ਧਾਲੀਵਾਲ ਕੈਬਨਿਟ ਮੰਤਰੀ ਪੰਜਾਬ ਸਾਡੇ ਪਿੰਡ ਆਏ ਨਸ਼ਿਆਂ ਵਿਰੁੱਧ ਯੁੱਧ ਤੇ ਸਾਡੇ ਪਿੰਡ ਨੇ ਬਹੁਤ ਸਤਿਕਾਰ ਕੀਤਾ ਉਹਨਾਂ ਦਾ, ਉਹ ਬਹੁਤ ਵਧੀਆ ਗੱਲਾਂ ਕਹਿ ਗਏ ਨੇ ਜੀ। ਇਸ ਕਰਕੇ ਲੋਕਾਂ ਨੂੰ ਭਰਵਾਂ ਹੁੰਗਾਰਾ ਮਿਲਿਆ। ਗਾਂਹ ਵੀ ਸਾਡੀ ਕੋਸ਼ਿਸ਼ ਹੋਏਗੀ ਆਪਣੇ ਪਿੰਡ ਵਿੱਚੋਂ ਨਸ਼ਾ ਮੁਕਤ ਕਰੀਏ ਜੀ।
ਕਿੰਨਾ ਕੁ ਵਧੀਆ ਉਪਰਾਲਾ ਸਰਕਾਰ ਦਾ ਜੀ?
ਸਰ, ਬਹੁਤ ਵਧੀਆ ਉਪਰਾਲਾ, ਅੱਜ ਨੌਜਵਾਨ ਆਉਂਦੇ ਆ, ਨਾਲ ਜੁੜਦੇ ਆ, ਸਾਡੇ ਲੋਕਾਂ ਨੂੰ ਜਾਗਰੂਕ ਕਰਨ ਦੇ, ਪੂਰੇ ਆਪੋ ਆਪਣੇ ਮੁਹੱਲੇ ਦੀ ਪਹਿਰੇਦਾਰੀ ਕਰ ਰਹੇ ਆ। ਬੱਚੇ ਜਿਹੜੇ ਆ ਉਹ ਨਸ਼ਾ ਛਡਾਉਣ ਵਾਸਤੇ ਆਪਣੇ ਮਾਪਿਆਂ ਦਾ ਪੂਰਾ ਸਹਿਯੋਗ ਕਰ ਰਹੇ ਆ।
ਕਹਿਣਾ ਚਾਹੁੰਦੇ ਹੋ, ਮੰਤਰੀ ਸਾਹਿਬ ਆਏ ਅੱਜ ਪਿੰਡ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਪਿੰਡ ਮਾਨਯੋਗ ਕੈਬਨਿਟ ਮਿਨਿਸਟਰ ਕੁਲਦੀਪ ਸਿੰਘ ਧਾਲੀਵਾਲ ਜੀ ਆਏ ਨੇ।
ਅਤੇ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਚੱਲ ਰਹੀ ਆ, ਮੰਤਰੀ ਸਾਹਿਬ ਉਹਦੇ ਤਹਿਤ ਆਏ ਨੇ, ਪਿੰਡ ਨੂੰ ਜਾਗਰੂਕ ਕੀਤਾ ਵਾ ਤੇ ਇਹ ਦੱਸਿਆ ਵਾ ਕਿ ਪਿੰਡ ਦੇ ਵਿੱਚ ਜਿਹੜਾ ਵੀ ਕੋਈ ਨਸ਼ਾ ਵੇਚਦਾ ਵਾ ਜਾਂ ਕਰਦਾ ਵਾ, ਉਹਦੀ ਸੂਚਨਾ ਜਿਹੜੀ ਆ ਪੁਲਿਸ ਪ੍ਰਸ਼ਾਸਨ ਨੂੰ ਦਿੱਤੀ ਜਾਵੇ ਤੇ ਉਹਦੀ ਜਿਹੜੀ ਨਾਂ ਆ ਉਹ ਗੁਪਤ ਰੱਖਿਆ ਜਾਵੇਗਾ। ਮੰਤਰੀ ਸਾਹਿਬ ਨੇ ਆਪਣੇ ਵਿਕਾਸ ਕਾਰਜਾਂ ਬਾਰੇ ਵੀ ਚਾਨਣਾ ਪਾਇਆ ਵਾ ਤੇ ਜਿਵੇਂ ਕਿ ਸਾਰਿਆਂ ਨੂੰ ਪਤਾ ਵਾ ਕਿ ਸਾਡੇ ਅਜਨਾਲੇ ਹਲਕੇ ਦਾ ਜਿਹੜਾ ਵਿਕਾਸ ਆ ਉਹ ਜੰਗੀ ਪੱਧਰ ਤੇ ਹੋ ਰਿਹਾ ਵਾ ਤੇ ਹੁੰਦਾ ਰਹਿਣਾ ਵਾ। ਤੇ ਇਸੇ ਦੇ ਨਾਲ ਨਾਲ ਹੀ ਮੰਤਰੀ ਸਾਹਿਬ ਨੇ ਸਾਡੇ ਪਿੰਡ ਨੂੰ ਜੂਨ ਮਹੀਨੇ ਵਿੱਚ ਪੰਜ ਲੱਖ ਦੀ ਗ੍ਰਾਂਟ ਵੀ ਜਿਹੜੀ ਉਹ ਅਨਾਉਂਸ ਕਰਕੇ ਗਏ ਨੇ। ਨਾਲ ਦੀ ਨਾਲ ਹੀ ਮੰਤਰੀ ਸਾਹਿਬ ਨੇ ਸਾਡੇ ਰਹਿੰਦੇ ਜਿਹੜੇ ਕੰਮ ਨੇ, ਛੱਪੜ ਦੇ ਕੰਮ ਨੇ ਜਾਂ ਜਿਹੜੀਆਂ ਸੜਕਾਂ ਬਣਨ ਵਾਲੀਆਂ ਵਾ, ਉਹ ਵੀ ਜਲਦ ਤੋਂ ਜਲਦ ਬਣਾਉਣ ਦਾ ਜਿਹੜਾ ਵਿਸ਼ਵਾਸ ਦਿਵਾਇਆ ਵਾ।
ਕੀ ਨਾਂ ਹੈ, ਕਿਹੜਾ ਪਿੰਡ ਹੈ, ਕੀ ਕਹਿਣਾ ਚਾਹੁੰਦੇ ਹੋ? ਅੱਜ ਮੰਤਰੀ ਸਾਹਿਬ ਆਏ ਸੀ।
ਸਰ, ਮੇਰਾ ਨਾਮ ਪਰਮਿੰਦਰ ਸਿੰਘ, ਪਿੰਡ ਖਾਨੋਵਾਲ। ਇਹ ਨਸ਼ਿਆਂ ਦੇ ਵਿਰੁੱਧ ਦੇ ਵਿੱਚ ਆਏ ਆ। ਇਹ ਨਸ਼ਿਆਂ ਦਾ ਮਤਲਬ ਹੋ ਜੇ ਕੰਮ ਬੰਦ ਹੋ ਜਾਏ ਸਰ ਇਹਨਾਂ ਨੂੰ।
ਅੱਜ ਮੰਤਰੀ ਸਾਹਿਬ ਆਏ ਸੀ, ਉਹਨਾਂ ਨੇ ਅੱਜ ਸਹੁੰ ਚੁਕਾਈ ਹੈ, ਕੀ ਕਹਿਣਾ?
ਹਾਂਜੀ ਹਾਂਜੀ, ਅਸੀਂ ਨਾਲ ਸਾਥ ਦੇਵਾਂਗੇ ਪੂਰਾ ਇਹਨਾਂ ਦਾ, ਮੰਤਰੀ ਸਾਹਿਬ ਦਾ ਜੋ ਵੀ ਆ। ਸਾਰਾ ਜਣੇ ਰਲ ਕੇ ਚੱਲਾਂਗੇ। ਸਾਰੀ ਪੰਜਾਬ ਕਿਸੇ ਦੇ ਮਗਰ ਨਹੀਂ ਜਾਊਗੀ। ਜੋ ਵੀ ਨਸ਼ਾ ਵੇਚੇਗਾ, ਸਭ ਆਪਾਂ ਸਹੁੰ ਖਾ ਕੇ ਤੁਰਦੇ ਹਾਂ, ਨਾ ਕੋਈ ਜ਼ਮਾਨਤ ਦੇਵਾਂਗੇ ਉਹਨਾਂ ਦੀ, ਨਾ ਉਹਨਾਂ ਦੇ ਮਗਰ ਜਾਵਾਂਗੇ। ਆਪਾਂ ਆਪਾਂ ਬਿਲਕੁਲ ਨਾਲ ਆ ਪਿੰਡ ਦੇ।
ਸਾਰੇ ਪਿੰਡ ਨੇ ਸਹਿਮਤੀ ਨਾਲ ਫੈਸਲਾ
ਹਾਂਜੀ ਹਾਂ, ਸਾਰੇ ਪਿੰਡ ਦੇ ਸਾਹਮਣੇ ਆਪਾਂ ਬਰਖਲਾਫ ਚੱਲਾਂਗੇ ਜਿਹੜਾ ਨਸ਼ਾ ਵੇਚੂਗਾ। ਠੀਕ ਸਰ।
ਕੀ ਅਪੀਲ ਕਰਨੀ ਚਾਹੁੰਦੇ ਪਿੰਡ ਵਾਲਿਆਂ ਨੂੰ?
ਅਪੀਲ ਆਪਾਂ ਇਹੋ ਕਹਿੰਦੇ, ਸਾਡਾ ਸਾਥ ਦਿਓ ਸਾਰੇ ਨੇ, ਹਾਂਜੀ, ਨਸ਼ਾ ਨਾ ਵੇਚੋ। ਹਾਂ।
ਵਿਆਹ ਵਿੱਚ ਨਹੀਂ ਕੱਟੇਗਾ ਚਾਅ, ਜਨਮ ਦਿਨ ਵੀ ਲਿਓ ਇੱਥੇ ਮਨਾ। ਖੁੱਲੀ ਜਗ੍ਹਾ, ਜਿੰਨਾ ਮਰਜ਼ੀ ਭੰਗੜਾ ਲਿਓ ਪਾ। ਵਿਆਹ ਲਈ ਹੁਣੇ ਕਰਾਓ ਬੁੱਕ, ਰਿਸ਼ਤੇਦਾਰਾਂ ਦੇ ਵਿੱਚ ਬਣਾਓ ਪੂਰੀ ਠੁੱਕ। ਜੀ ਹਾਂ, ਕਿਸੇ ਵੀ ਤਰ੍ਹਾਂ ਦੀ ਹੋਵੇ ਪਾਰਟੀ ਵਿਦ ਯਾਰਾਂ, ਉੱਥੇ ਲਿਆਉਣੀਆਂ ਹੋਣ ਬਹਾਰਾਂ। ਵਿਆਹ ਕਰਾਉਣਾ ਹੋਵੇ, ਭਾਵੇਂ ਕਰਾਉਣੀ ਹੋਵੇ ਬਰਥਡੇ ਪਾਰਟੀ ਜਾਂ ਰਿਟਾਇਰਮੈਂਟ ਪਾਰਟੀ ਜਾਂ ਕੋਈ ਹੋਰ ਪਾਰਟੀ, ਅੱਜ ਹੀ ਬੁੱਕ ਕਰਵਾਓ ajnala ਦਾ ਪੁਰਾਣਾ ਅਤੇ ਮਸ਼ਹੂਰ ਡੀਆਰ ਹਾਲ, ਨਜ਼ਦੀਕ ਸਿਵਲ ਹਸਪਤਾਲ ajnala. ਹੇਠ ਦਿੱਤੇ ਨੰਬਰਾਂ ਤੇ ਕਰੋ ਸੰਪਰਕ ਤੇ ਅੱਜ ਹੀ ਕਰਵਾਓ ਆਪਣੀ ਬੁਕਿੰਗ। ਬਿਹਤਰ ਉਪਚਾਰ, ਸੁਰੱਖਿਅਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ, ਉਸ ਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ, ਤਾਂ ਫਿਰ ਸਮਝੌਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ ਚੌਵੀ ਘੰਟੇ ਐਂਬੂਲੈਂਸ ਦੀ ਸੁਵਿਧਾ ਮਿਲਦੀ ਹੈ। ਤੁਹਾਨੂੰ ਇੱਥੇ I C U, X-ray, hi-tech laboratory ਦੀ ਸੁਵਿਧਾ ਵੀ ਮਿਲਦੀ ਹੈ। ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸੁਵਿਧਾ ਵੀ ਹੈ। ਮਲੇਰੀਆ, ਪੱਥਰੀ, ਜੌਂਡਿਸ, ਟਾਈਫਾਇਡ, ਜੋੜਾਂ ਦਾ ਦਰਦ, ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੁੱਜਣਾ, ਮਿਰਗੀ, ਚੱਕਰ ਆਉਣਾ, ਬਵਾਸੀਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ।
ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ, ਡਾਕਟਰ ਕਰਨਵੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ, doctor Lakhwinder Singh Multani medicine specialist, doctor G S Dhingra anaesthesia and critical care, doctor Gurbinderpal Singh ਦਿਮਾਗੀ ਰੋਗਾਂ ਦੇ ਮਾਹਿਰ, doctor Gagandeep Singh oral craniofacial head and neck onco surgery ਦੇ ਮਾਹਿਰ, ਡਾਕਟਰ ਅਲਪਾ ਗਰਗ ਜਨਾਨਾ ਰੋਗਾਂ ਦੇ ਮਾਹਿਰ, ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ ਆਈਵੀਐਫ ਦੇ ਮਾਹਿਰ, ਡਾਕਟਰ ਡੀ ਕੇ ਮਹਾਜਨ ਕਿਡਨੀ ਰੋਗਾਂ ਦੇ ਮਾਹਿਰ, ਡਾਕਟਰ ਵੀ ਕੇ ਸੇਠੀ ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ, doctor K K Mahajan laparoscopy surgery ਦੇ ਲਈ, ਡਾਕਟਰ ਅਰਸ਼ਦੀਪ ਕੌਰ ਫਿਜ਼ੀਓਥੈਰੇਪੀ ਤੇ ਰਿਹੈਬਿਲਿਟੇਸ਼ਨ ਦੇ ਲਈ, ਡਾਕਟਰ ਅਮਨਦੀਪ ਕੌਰ ਪਲਾਸਟਿਕ ਮਾਈਕਰੋਵੈਸਕੂਲਰ ਅਤੇ ਰੀਕੰਸਟਰਕਟਿਵ ਸਰਜਰੀ ਦੇ ਲਈ। ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ, ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ ਪੀਵੀਸੀ ਸ਼ੀਟਸ ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ P G A India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel P G A India news.